ਹਾਂਜੀ ਬਾਈ, ਸਾਰੇ ਭਰਾਵਾਂ ਦਾ ਧੰਨਵਾਦ ਆ ਜੀ। ਅੱਜ ਦੀ ਵੀਡੀਓ ਬਹੁਤ ਭਰਾਵਾਂ ਲਈ ਖਾਸ ਆ, ਜਿਹੜੇ ਭਰਾਵਾਂ ਦਾ ਫੋਨ ਆਉਂਦਾ ਤੋਕੜ ਗੱਭਣ ਵਹਿੜਾਂ ਲਈ। ਅੱਜ ਤੋਕੜ ਗੱਭਣ ਵੱਛੀ ਲੈ ਕੇ ਆਏ ਆ, ਉਹ ਵੀ ਬਹੁਤ ਜ਼ਿਆਦਾ ਟੌਪ ਦੀ ਬਾਈ। ਪਹਿਲਾਂ ਗੱਲ ਕਰ ਲਈਏ ਇਹਦੀ ਹਾਈਟ ਦੀ। ਪਹਿਲਾਂ ਖੜਨੀ ਖੁੜਨੀ ਚੈੱਕ ਕਰੋ ਬਾਈ, ਸਾਨਾਂ ਵਾਲੀ ਖੜਨੀ ਆ ਜਮਾ। ਤੇ ਜੇ ਹਾਈਟ ਦੀ ਗੱਲ ਕਰੀਏ ਵੀਰੇ, ਕੋਈ ਵੀ ਭਰਾ ਫੁੱਲ ਕੱਦ ਮੰਨ ਕੇ ਆ ਜਾਓ, ਜੇ ਉਦੋਂ ਵੀ ਚਾਰ ਉਂਗਲਾਂ ਉੱਚੀ ਨਾ ਨਿਕਲੀ ਫੇਰ ਆ ਕੇ ਕਿਹੋ ਵੀ ਹਾਂ ਬਾਈ ਸਵਾਦ ਆ ਗਿਆ। ਖੁਰਨੀ ਤੁਸੀਂ ਸਾਡੀ ਫੁੱਲ ਉੱਚੀ ਆ, ਦੇਖ ਸਕਦੇ ਹੋ ਖੁਰਨੀ ਤੋਂ ਵੀ ਕਿੰਨੀ ਉੱਚੀ ਹਜੇ ਇਹਦੀ ਧੌਣ ਆ। ਤੇ ਕੱਦ ਜੇ ਤੁਸੀਂ ਤੁਹਾਨੂੰ ਮੈਂ ਦੱਸਾਂ ਵੀ ਬਾਈ, ਤੁਸੀਂ ਐਂ ਮੰਨ ਲਓ ਵੀ ਇਹਦਾ ਫੁੱਲ ਕੱਦ ਜਿਵੇਂ ਕਹਿੰਦੇ ਨੇ ਪੂਰਾ ਵੱਡਾ ਫੁੱਲ ਕੱਦ ਆ ਬਾਈ, ਕੋਈ ਛੋਟੀ ਨਹੀਂ ਹੈਗੀ। ਤੇ ਪੰਜਵਾਂ ਮਹੀਨਾ ਗੱਭਣ ਨੂੰ ਚੱਲਦਾ ਗਾ ਵੀਰੇ, ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਨੇ। ਦਸ ਕਿਲੋ ਦੁੱਧ ਆ, ਤੁਸੀਂ ਅੱਠ ਮੰਨ ਕੇ ਲਿਜਾ ਸਕਦੇ ਹੋ। ਗੁਲਾਬੀ ਥਣ ਆ, ਨਾੜ ਨੂੜ ਦੁੱਧ ਵਾਲੀ ਬਹੁਤ ਸੋਹਣੀ ਆ, ਸੀਲ ਸਲੱਗ ਬਹੁਤ ਆ ਤੇ ਇਹ ਚ ਬਾਈ ਬਹੁਤ ਨੰਬਰ ਵਨ ਆ। ਤੇ ਕਈ ਭਰਾਵਾਂ ਨੂੰ ਇਹ ਹੁੰਦਾ ਵੀ ਆ ਕੇ ਛੋਟੀ ਨਾ ਨਿਕਲ ਜੇ, ਛੋਟੀ ਵਾਲਾ ਵਹਿਮ ਹੀ ਕਰ ਦਿਓ ਬਾਈ, ਤਾਂ ਕਿ ਬਹੁਤ ਵੱਡੇ ਹਵਾ ਕੱਦ ਕਾਠ ਦੇ ਵਿੱਚ ਆ। ਬਾਕੀ ਖੜਨੀ ਖੁੜਨੀ ਦੇਖੋ ਤੇ ਪੂਰੀ ਐਨ ਤੰਦਰੁਸਤ ਆ, ਕਿਸੇ ਪਾਸੇ ਹੱਥ ਧਰਾਉਣ ਦੀ ਕਮੀ ਨਹੀਂ ਹੈਗੀ ਵੀ ਕਈ ਵਾਰੀ ਕੋਈ ਐਂ ਹੁੰਦਾ ਵੀ ਕਿਸੇ ਵੀ ਗੱਲਬਾਤ ਤੋਂ। ਬਾਕੀ ਰੀੜ੍ਹ ਦੀ ਹੱਡੀ ਹੁੱਡੀ ਸਿੱਧੀ, ਕੋਈ ਢੂਈ ਨਹੀਂ ਚੱਕਦੀ। ਬਾਕੀ ਜਿਹੜਾ ਰੰਗ ਆ ਵੀਰੇ, ਤੁਹਾਨੂੰ ਵੀ ਪਤਾ ਇਹੋ ਜਿਹੇ ਰੰਗ ਦੀ ਅੱਜ ਕੱਲ੍ਹ ਵੱਛੀ ਤੀਹ ਪੈਂਤੀ ਹਜ਼ਾਰ ਦੀ ਜੇ ਲੈਣੀ ਹੋਵੇ ਮਿਲਦੀ ਆ। ਚਾਲੀ ਚਾਰ ਸੌ ਬੱਤੀ ਤੋਂ ਅੱਗੇ ਇਹ ਗੱਭਣ ਆ, ਦਸ ਮਹੀਨਾ ਆਪਣੇ ਸੌਰੀ ਪੰਜਵਾਂ ਮਹੀਨਾ ਇਹਨੂੰ ਗੱਭਣ ਨੂੰ ਚੱਲਦਾ। ਦੁੱਧ ਦਸ ਕਿਲੋ ਤੁਸੀਂ ਅੱਠ ਮੰਨ ਕੇ ਲੈ ਜਾ ਸਕਦੇ ਹੋ। ਤੇ ਬਾਕੀ ਅਡਰ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣੀ ਆ। ਰੇਟ ਬਿਲਕੁਲ ਵਾਜਬ ਵੀਰੇ, ਪੈਂਹਠ ਹਜ਼ਾਰ ਰੁਪਈਆ, ਤੇ ਜਿਹਦੇ ਵਿੱਚ ਤੁਹਾਡਾ ਬਣਦਾ ਮਾਣ ਤਾਣ ਵੀ ਜ਼ਰੂਰ ਕਰਿਆ ਜਾਊਗਾ। ਪਿੰਡ ਭਦੌੜ ਆ ਜੀ, ਜ਼ਿਲ੍ਹਾ ਬਰਨਾਲਾ। ਪਚਾਨਵੇਂ ਨੌ ਸੌ ਬਾਈ ਚੁਹੱਤਰ ਪੰਜ ਸੌ ਇਕਹੱਤਰ ਆਪਣਾ ਫੋਨ ਨੰਬਰ ਆ। ਤੋਕੜ ਗੱਭਣ ਵਹਿੜ ਆ, ਪੰਜਵਾਂ ਮਹੀਨਾ ਜੀ ਇਹਨੂੰ ਚੱਲਦਾਗਾ ਤੇ ਦੁੱਧ ਦਸ ਕਿਲੋ ਤੁਸੀਂ ਅੱਠ ਮੰਨ ਲਿਓ। ਤੇ ਬਾਕੀ ਖੜਨੀ ਖੁੜਨੀ, ਰੰਗ, ਕਿਸੇ ਪਾਸੇ ਹੱਥ ਧਰਾ ਨਹੀਂ ਬਾਈ, ਬੇਫਿਕਰ ਹੋ ਕੇ ਲਿਜਾ ਸਕਦੇ ਹੋ, ਚੈੱਕ ਆਪਦੀ ਕਰਾ ਕੇ ਲਿਜਾ ਸਕਦੇ ਹੋ। ਮੇਰੇ ਕੋਲੇ ਦਸ ਚੋਂ ਦਸ ਟਾਈਮ ਚੋ ਕੇ ਲਿਜਾ ਸਕਦੇ ਹੋ। ਤੇ ਸਾਰੇ ਭਰਾਵਾਂ ਦਾ ਧੰਨਵਾਦ ਆ ਜੀ ਵੀਡੀਓ ਦੇਖਣ ਲਈ। ਆਪਣੇ ਚੈਨਲ ਤੇ ਤੁਹਾਨੂੰ ਪਤਾ ਵੀ ਵਾਜਬ ਰੇਟ ਦੇ ਵਿੱਚ ਵਹਿੜਾਂ ਦੀ ਵੀਡੀਓ ਆਉਂਦੀ ਰਹਿੰਦੀ ਆ। ਹੁਣ ਸੂਣ ਵੇਲੇ ਬਾਈਆਂ ਨੇ ਦੱਸਿਆ ਸੀਗਾ ਬਾਈ ਪਹਿਲੇ ਸੂਏ ਦਾ ਇੱਕ ਲੱਖ ਤੇ ਗਿਆਰਾਂ ਹਜ਼ਾਰ ਰੁਪਈਆ ਲੱਗਦਾ ਸੀਗਾ, ਤੇ ਚਲੋ ਬਾਈਆਂ ਨੂੰ ਥੋੜ੍ਹੀ ਜਿਹੀ ਵੱਧ ਦੀ ਉਮੀਦ ਸੀ, ਬਾਈ ਡੇਢ ਮੰਗਦੇ ਸੀ। ਚਲੋ ਹੁੰਦਾ ਹੀ ਆ ਹਰੇਕ ਭਰਾ ਨੂੰ ਲਾਲਚ। ਹੁਣ ਆਪਾਂ ਤੁਸੀਂ ਆਪ ਜੱਜਮੈਂਟ ਕਰਨੀ ਆ ਵੀ ਇਹ ਕਿੰਨੇ ਪੈਸਿਆਂ ਦੀ ਅੱਗੇ ਤਿਆਰ ਹੋ ਕੇ ਵਿਕ ਜੂਗੀ। ਬਾਕੀ ਹਾਈਟ ਦੀ ਗੱਲ ਹੈ, ਲਾਈਏ ਤੇ ਗਾਂ ਨਾਲ ਉੱਤ ਪਰਲੇ ਪਾਸੇ, ਹਾਂ ਆਹ ਹਾਈਟ ਦੀ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਾਈ। ਹੁਣ ਉਹ ਗਾਂ ਵੀ ਪੂਰੀ ਵੱਡੀ ਆ ਤੇ ਉਹਦੇ ਤੋਂ ਐਂ ਮੰਨ ਲਓ ਵੀ ਕਿੱਥੇ ਖੜੀ ਆ। ਤੇ ਜੇ ਕਿਸੇ ਭਰਾ ਨੂੰ ਜੀ ਪਸੰਦ ਆਉਂਦੀ ਆ ਤਾਂ ਆਪਣੇ ਨਾਲ ਕੰਟੈਕਟ ਕਰਕੇ ਵਹਿੜ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ। ਸਾਰੇ ਭਰਾਵਾਂ ਦਾ ਧੰਨਵਾਦ ਜੀ।